12 ਤੇ 19 ਦੀ ਰਾਤ ਇੰਟਰਵਿਊਿੰਗ ਰਾਤ ਚ ਡੱਲੇਵਾਲ ਸਾਹਿਬ ਨੂੰ ਮੈਡੀਕਲ ਏਡ ਪ੍ਰੋਵਾਈਡ ਕੀਤਾ ਗਿਆ ਸੀ ਜਿਹੜੇ ਸੈਂਟਰ ਵੱਲੋਂ ਮੀਟਿੰਗ ਦਿੱਤੀ ਗਈ ਸੀ ਉਸ ਤੋਂ ਬਾਅਦ ਇਹ ਮੈਡੀਕਲ ਏਡ ਪ੍ਰੋਵਾਈਡ ਕੀਤਾ ਗਿਆ ਅੱਜ ਵੀ ਮੈਂ ਹੁਣ ਉਹਨਾਂ ਨੂੰ ਮਿਲ ਕੇ ਵੀ ਆਇਆ ਤੇ ਡਾਕਟਰਸ ਨਾਲ ਵੀ ਮੁਲਾਕਾਤ ਹੋਈ ਹੈ ਤੇ ਵਿਜੀਬਲ ਇੰਪਰੂਵਮੈਂਟ ਹੈ ਉਹਨਾਂ ਦੀ ਹੈਲਥ ਵਿੱਚ ਦੇਖਣ ਨੂੰ ਵੀ ਲੱਗਦਾ ਹੈ ਕਿ ਇੰਪਰੂਵਮੈਂਟ ਹੈ ਬਾਕੀ ਜਿਹੜੀ ਡਾਕਟਰਸ ਨੇ ਮੈਨੂੰ ਦੱਸਿਆ ਕਿ ਜਿਵੇਂ ਪਰਸੋਂ ਤੱਕ ਜਦੋਂ ਤੱਕ ਮੈਡੀਕਲ ਏਡ ਨਹੀਂ ਸੀ ਦਿੱਤਾ ਬਹੁਤਾ ਕੋ ਉਹਨਾਂ ਨੂੰ ਪਾਣੀ ਵੀ ਨਹੀਂ ਸੀ ਪਚ ਰਿਆ ਤੇ ਰੈਗੂਲਰ ਲਗਾਤਾਰ ਵੋਮਿਟਿੰਗਸ ਆ ਰਹੀਆਂ ਸੀ ਕੁਝ ਵੀ ਉਹ ਪਾਣੀ ਨਹੀਂ ਸੀ ਪੀ ਪਾ ਰਹੇ ਐਸਿਡਿਟੀ ਬਹੁਤ ਜ਼ਿਆਦਾ ਸੀ ਬਹੁਤ ਜ਼ਿਆਦਾ ਉਹ ਤੰਗ ਸੀਗੇ ਬਟ ਅੱਜ ਦੀ ਜਿਹੜੀ ਸਿਚੁਏਸ਼ਨ ਹੈ ਉਹਦੇ ਚ ਕਾਫੀ ਹੱਦ ਤੱਕ ਇੰਪਰੂਵਮੈਂਟ ਹੋਈ ਉਹਨਾਂ ਦੀ ਜਿਹੜਾ ਮੈਡੀਕਲ ਏਡ ਦਿੱਤਾ ਗਿਆ ਜਿਹੜੀਆਂ ਉਹਦੇ ਚ ਆਪਾਂ ਆਪਣਾ ਲਗਾ ਰਹੇ ਇੰਟਰਾਵੀਨਸ ਫਲੂਇਡਸ ਲਗਾ ਰਹੇ ਆ ਉਹ ਇੰਟਰਾਵੀਨਸ ਫਲੂਇਡਸ ਕਰਕੇ ਕਾਫੀ ਉਹਨਾਂ ਦੀ ਸਿਹਤ ਚ ਇੰਪਰੂਵਮੈਂਟ ਹੈ ਤੇ ਹੋਪਫੁਲੀ ਉਹ ਜਲਦੀ ਠੀਕ ਹੋ ਕੇ ਜਿਹੜੀ 14 ਤਰੀਕ ਦੀ ਮੀਟਿੰਗ ਹੈ ਉਹਦੇ ਵਿੱਚ ਵੀ ਅਸੀਂ ਉਮੀਦ ਕਰਦੇ ਹਾਂ ਕਿ ਸੈਂਟਰ ਨਾਲ ਜਿਹੜੀ ਮੀਟਿੰਗ ਹੈ ਉਹਦੇ ਵਿੱਚ ਉਹ ਸ਼ਾਮਲ ਹੋਣਗੇ। ਹੋਰ ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਮੋਸਟ ਵੈਲਕਮ ਸਰ ਜਿਹੜਾ ਡਾਕਟਰ ਸੁਹੈਮਾਨ ਨੇ ਕਿਹਾ ਕਿ ਪੱਲੇ ਮੈਡੀਕਲ ਏਡ ਦੇ ਸਾਰੇ ਉਹਨਾਂ ਨੂੰ ਸੰਤੁਸ਼ਟ ਕਰਕੇ ਮੀਟਿੰਗ ਤੱਕ ਨਹੀਂ ਲਿਆਇਆ ਜਾ ਸਕਦਾ ਇਸ ਬਾਰੇ ਕੋਈ ਨਹੀਂ ਉਹਨਾਂ ਦੀ ਜਿਹੜੀ ਸਟੇਟਮੈਂਟ ਹੈ ਉਹਦੇ ਤੇ ਮੈਂ ਕੋਈ ਕਮੈਂਟ ਨਹੀਂ ਕਰੂੰਗਾ ਮੈਂ ਤਾਂ ਜਿਹੜੇ ਸਾਡੇ ਇੱਥੇ ਸਰਕਾਰੀ ਡਾਕਟਰਸ ਨੇ ਜਿਹੜੇ ਇਨਚਾਰਜ ਨੇ ਉਹਨਾਂ ਦੀ ਹੈਲਥ ਤੇ ਇਸ ਵale ਉਹਨਾਂ ਦੀ ਜਿਹੜੀ ਰਿਪੋਰਟ ਹੈ ਉਹਦੇ ਮੁਤਾਬਕ ਤੁਹਾਨੂੰ ਦੱਸ ਰਿਹਾ ਤੇ ਜਿਹੜਾ ਮੈਂ ਮਿਲ ਕੇ ਵੀ ਆਇਆ ਦੇਖਣ ਨੂੰ ਵੀ ਲੱਗਦਾ ਹੈ ਕਿ ਹਾਂਜੀ ਉਹਨਾਂ ਦੀ ਹੈਲਥ ਪਿਛਲੇ 1-2 ਦਿਨ ਚ ਕਾਫੀ ਰਿਕਵਰੀ ਹੋਈ ਹੈ ਕਾਫੀ ਇੰਪਰੂਵ ਹੋਈ ਹੈ ਬਾਕੀ ਬਲੱਡ ਸੈਂਪਲ ਦਿੱਤੇ ਹੋਏ ਆ ਉਹਦੀ ਰਿਪੋਰਟ ਆ ਜਾਊਗੀ ਤੇ ਹੋਰ ਬੈਟਰ ਅਸੀਂ ਕਮੈਂਟ ਕਰ ਪਾਵਾਂਗੇ ਕਿ ਉਹਨਾਂ ਦੀ ਸਿਚੁਏਸ਼ਨ ਕਿੰਨੇ ਹੱਦ ਤੱਕ ਕਿੰਨੇ ਪਰਸੈਂਟ ਤੱਕ ਇੰਪਰੂਵ ਹੋਈ ਹੈ ਜਿਹੜੀ ਸਾਡੀ ਕੋਸ਼ਿਸ਼ ਹੈ ਜੀ ਡਾਕਟਰਸ ਦੀ ਵੀ ਤੇ ਐਡਮਿਨਿਸਟ੍ਰੇਸ਼ਨ ਦੀ ਵੀ ਕੱਲ੍ਹ ਵੀ ਮੇਰੀ ਡਾਕਟਰਸ ਨਾਲ ਮੁਲਾਕਾਤ ਹੋਈ ਸੀ ਸੋ ਅਸੀਂ ਉਹਨਾਂ ਨੂੰ ਇਹੀ ਕਿਹਾ ਸੀਗਾ ਕਿ ਜਿਹੜੀ ਸਾਡੀ ਮੈਡੀਕਲ ਏਡ ਪ੍ਰੋਵਾਈਡ ਕਰਨ ਦਾ ਹੈਗਾ ਮੋਟਿਵ ਹੈਗਾ ਜਾਂ ਇੰਟੈਂਸ਼ਨ ਹੈ ਉਹ ਇਹ ਹੈ ਕਿ ਜਿਹੜੀ 25 ਨਵੰਬਰ ਨੂੰ ਜਿਹੋ ਜਿਹੇ ਉਹਨਾਂ ਦੀ ਸਿਹਤ ਸੀਗੀ ਉਹ 25 ਨਵੰਬਰ ਦੀ ਸਿਹਤ ਤੱਕ ਅਸੀਂ ਉਹਨਾਂ ਨੂੰ ਵਾਪਸ ਲੈ ਕੇ ਆਈਏ ਬਟ ਕਿਉਂਕਿ 55 ਦਿਨ অল레ਡੀ ਹੋ ਚੁੱਕੇ ਸੀਗੇ ਉਹਨਾਂ ਦੇ ਫਾਸਟ ਨੂੰ ਜਿਹਦੇ ਤੇ ਉਹਨਾਂ ਨੇ ਕੁਝ ਵੀ orally ਨਹੀਂ ਲੇਤਾ ਉਦੇ ਕਰਕੇ ਹੌਲੀ ਹੌਲੀ ਉਸ ਪੋਜੀਸ਼ਨ ਤੇ ਲਿਆਵਾਂਗੇ ਬਿਕੋਜ਼ ਇੱਕਦਮ ਵੀ ਨਹੀਂ ਲਿਆਇਆ ਜਾ ਸਕਦਾ ਮੈਡੀਕਲ ਐਡ ਹੌਲੀ ਹੌਲੀ ਪ੍ਰੋਵਾਈਡ ਕੀਤੀ ਜਾਊਗੀ ਐਂਡ ਵੀ ਹੋਪ ਕਿ 14 ਤਰੀਕ ਤੱਕ ਵਾਪਸ ਉਸ ਪੋਜੀਸ਼ਨ 'ਚ ਅਸੀਂ ਲੈ ਆਈਏ ਚਾਰ ਡਾਕਟਰਸ ਹਰ ਇੱਕ ਸ਼ਿਫਟ 'ਚ ਰਹਿੰਦੇ ਤਿੰਨ ਸ਼ਿਫਟਸ ਨੇ ਉਸ ਤੋਂ ਇਲਾਵਾ ਇੱਕ ਇਨਚਾਰਜ ਹੁੰਦੇ ਐ ਐਸਐਮਓ ਲੈਵਲ ਤੇ ਤੇ ਰੈਗੂਲਰ ਮੋਨਿਟਰਿੰਗ ਜਿਹੜੀ ਹੈ ਉਹ ਸਿਵਲ ਸਰਜਨ ਸਾਹਿਬ ਵੱਲੋਂ ਵੀ ਰਹਿੰਦੀ ਹੈ ਤੇ ਟਾਈਮ ਟੂ ਟਾਈਮ ਰਜਿੰਦਰਾ ਹਸਪੀਟਲ ਦਾ ਇੱਕ ਪੈਨਲ ਵੀ ਬੰਦਾ ਹੈ ਜਿਹੜਾ ਆ ਕੇ ਐਗਜ਼ਾਮਨਿੰਗ ਕਰਕੇ ਜਾਂਦਾ ਸਰ ਕੋਈ ਸਪੈਸ਼ਲਿਸਟ ਜਿਹਾ ਡਾਕਟਰ ਜਿ세 ਕਿ ਜੀਆਈ ਦਾ ਲੈਵਲ ਹੈਗਾ ਇੰਗਾ ਵੀ ਕੋਈ ਐਕਸਟਰਾ ਆਰਡੀਨਰੀ ਕੋਈ ਟੀਮ ਹੋਣ ਦੀ ਕੋਸ਼ਿਸ਼ ਕੀਤੀ ਗਈ ਹੈ ਉਹੀ ਮੈਂ ਦੱਸਿਆ ਜੀ ਰਜਿੰਦਰਾ ਹਸਪੀਟਲ ਦਾ ਜਿਹੜਾ ਪੈਨਲ ਕ੍ਰੀਏਟ ਹੁੰਦਾ ਹੈ ਉਹਦੇ ਚ ਸਾਰੇ ਮਲਟੀ ਸਪੈਸ਼ੈਲਿਟੀ ਡਾਕਟਰਸ ਹੁੰਦੇ ਆ ਮੈਡੀਸਨ ਦੇ ਵੀ ਹੁੰਦੇ ਆ ਸਰਜਰੀ ਦੇ ਵੀ ਹੁੰਦੇ ਆ ਆਰਥੋਪੀਡੀਸ਼ੀయన్స్ ਵੀ ਹੁੰਦੇ ਆ ਬਿਕਾਜ਼ ਉਹਨਾਂ ਦੀ ਮੂਵਮੈਂਟ ਵੀ ਜਿਵੇਂ ਨਹੀਂ ਹੋਈ ਉਹਦੇ ਕਰਕੇ ਮਸਕੂਲਰ ਵੀਕਨੈਸ ਵੀ ਕਾਫੀ ਹੋਗੀ ਤੇ ਹੱਡੀਆਂ ਦਾ ਵੀ ਐਗਜ਼ਾਮਨ ਕਰਨ ਦੀ ਲੋੜ ਹੈ ਇਸ ਕਰਕੇ ਆਰਥੋਪੈਡੀਸ਼ਨ ਵੀ ਉਸ ਟੀਮ ਚ ਸ਼ਾਮਲ ਰਹਿੰਦੇ ਇੰਟਰਾਵੀਨਸ ਫਲੂਇਡਸ ਆਪਾਂ ਦੇ ਰਹੇ ਆ ਤਾਂ ਕਿ ਉਹਨਾਂ ਦੀ ਜਿਹੜੀ ਸਿਹਤ ਹੈ ਉਹਨੂੰ ਅਸੀਂ ਰਿਕਵਰ ਕਰ ਸਕੀਏ ਤੇ ਵਾਪਸ ਪ੍ਰੀ-ਫਾਸਟ ਲੈਵਲ ਤੱਕ ਲੈ ਕੇ ਜਾ ਸਕੀਏ। ਅਸੇ ਵਿੱਚ ਨਜ਼ਰ ਆਉਂਦੀ ਹੈ ਕਿ ਜੀ ਦਵਾਈਆਂ ਦੇ ذریعے ਦੁਬਾਰਾ ਤੋਂ ਖੜੇ ਕੀਤਾ ਜਾ ਸਕਦਾ ਹੈ ਉਹਨਾਂ ਨੂੰ। ਅਸੀਂ ਸਿਰਫ ਦਵਾਈਆਂ ਨਹੀਂ ਕਹਿ ਸਕਦੇ ਇੰਟਰਾਵੀਨਸ ਫਲੂਇਡ ਵੀ ਨਾਲ ਨੇ। ਸੋ ਜ਼ਰੂਰੀ ਹੈ ਕਿ ਉਹਨੂੰ ਆਪਾਂ ਜਰੂਰ ਕਨਸਿਡਰ ਕਰੀਏ ਸੋ ਇੰਟਰਾਵੈਨਸ ਫਲੂਇਡਸ ਨਾਲ ਸਾਨੂੰ ਉਮੀਦ ਵੀ ਹੈ ਤੇ ਪਿੱਛੇ ਅੱਜ ਆਪਾਂ ਮੈਡੀਕਲ ਹਿਸਟਰੀ ਚ ਦੇਖੀਏ ਤੇ ਉਹਦੇ ਵਿੱਚ ਐਂਟੀਸੀਡੈਂਟਸ ਵੀ अवेलेबल ਹੈ ਕਿ ਹਾਂ ਜੀ ਇਹ ਹੋ ਸਕਦਾ ਅਗਰ ਪੰਜਾਬ ਸਰਕਾਰ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਫੋਰਸ ਮੈਡੀਕਲ ਕੋਰਸ ਸਰਨਿਤ ਕੀਤੀ ਹੈ ਉਸ ਦੇ ਨਾਂ ਆਪਾਂ ਇਹ ਕਹਿ ਦਿੰਦੇ ਹਾਂ ਨੇ ਤਾਂ ਸਿੱਧੇ ਕਿ ਆਊਗਾ ਜੀ ਮਾਨਯੋਗ ਸੁਪਰੀਮ ਕੋਰਟ ਦੇ ਆਰਡਰਸ ਨੇ ਐਮਜ਼ ਨੂੰ ਉਹ ਸਾਰੀਆਂ ਰਿਪੋਰਟਾਂ ਸਬਮਿਟ ਕਰ ਦਿੱਤੀਆਂ ਗਈਆਂ ਨੇ ਐਮਜ਼ ਨੇ ਉਹਦੇ ਤੇ ਕਮੈਂਟ ਕਰਨਾ ਸੋ ਮੈਨੂੰ ਉਹ ਮੇਰੇ ਲਈ ਐਪ੍ਰੋਪ੍ਰੀਏਟ ਨਹੀਂ ਹੋਊਗਾ ਕਿ ਮੈਂ ਉਹਨਾਂ ਰਿਪੋਰਟਾਂ ਤੇ ਕਮੈਂਟ ਕਰਾਂ ਲਾਸਟ ਵਿੱਚ ਕੁਝ ਹੋ ਲੋ ਕੁਝ ਪਹਿਲਾਂ ਕਾਹਦਾ ਮਿਲ ਕੇ ਕਰੇਗਾ ਜੀ ਕਿਹੜਾ ਡਾਕਟਰਾਂ ਨੂੰ ਪੜਨ ਵਾਲੀ ਛੋਟੀ ਗੱਲ ਬਾਤ ਹੋ ਗਈ ਜੀ ਹਾਂ ਤਾਂ ਕਿੰਨਾ ਅਮੀਰ ਕਰਾ ਦਿੱਤਾ ਨਹੀਂ ਜਿਵੇਂ ਮੈਂ ਪਹਿਲਾਂ ਕਿਹਾ ਸੀਗਾ ਕਿ ਪਹਿਲੀ ਨਜ਼ਰੇ ਇੰਪਰੂਵਮੈਂਟ ਜ਼ਰੂਰ ਦਿਸਦੀ ਹੈ ਕਿੰਨੇ ਲੈਵਲ ਤੱਕ ਇੰਪਰੂਵਮੈਂਟ ਹੋਈ ਹੈ ਕਿੰਨੇ ਪਰਸੈਂਟ ਇੰਪਰੂਵਮੈਂਟ ਹੋਈ ਹੈ ਉਹ ਜਦੋਂ ਬਲੱਡ ਰਿਪੋਰਟਸ ਆਣ ਗਈਆਂ ਉਹਦੇ ਚ ਜ਼ਿਆਦਾ ਪਤਾ ਲੱਗੂ